ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਫੌਜੀ ਫਾਰਮ ਤੇ ਆਪਾਂ ਪਹੁੰਚੇ ਆ ਮਾਲੇਵਾਲ ਦੇ ਪੁਲ ਤੇ, ਜਿਹੜਾ ਵੀਰ ਜੀ ਹੁਣਾਂ ਦਾ ਜਿਹੜਾ ਡੇਰਾ ਵਾ। ਆਹ ਦੇਖ ਸਕਦੇ ਬੋਰਡ ਘਰੇ ਵੀ ਵੱਡੇ ਵੱਡੇ ਬਣਾ ਕੇ ਲਾਏ ਆ ਤੇ ਬਾਹਰ ਸੜਕ ਤੇ ਵੀ ਬੋਰਡ ਜਿਹੜੇ ਲੱਗੇ ਆ ਫੌਜੀ ਫਾਰਮ ਦੇ। ਮੇਨ ਰੋਡ ਦੇ ਉੱਪਰ ਹੀ ਆ ਜਿਹੜਾ ਵੀਰ ਜੀ ਹੁਣਾਂ ਦਾ ਘਰ। ਤੇ ਬਾਹਰ ਮੇਨ ਰੋਡ ਜਿਹੜਾ ਫਤਿਹਗੜ੍ਹ ਚੂੜੀਆਂ ਤੋਂ ਡੇਰੇ ਬਾਬੇ ਨਾਨਕ ਨੂੰ ਰੋਡ ਜਾਂਦਾ, ਮੇਨ ਰੋਡ ਦੇ ਉੱਪਰ ਹੀ ਬੋਰਡ ਫੌਜੀ ਫਾਰਮ ਦੇ ਵੀ ਲੱਗੇ ਆ ਜਿਹੜੇ। ਅੱਜ ਤੁਹਾਨੂੰ ਕਾਫੀ ਨੋਰਮਲ ਰੇਟ 'ਚ ਤੇ ਕਾਫੀ ਗਿਣਤੀ 'ਚ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਕੁਝ ਸੂਈਆਂ ਤੇ ਕੁਝ ਗੱਭਣਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਵੀਰ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਮੈਂ ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੇ।
ਹੋਰ ਸੁਣਾਓ ਨਵੀਆਂ ਤਾਜ਼ੀਆਂ ਤੁਸੀਂ?
ਸਭ ਠੀਕ ਠਾਕ ਤੇ ਕੰਮ ਅੱਜ ਤੇ ਰੌਣਕ ਚੰਗੀ ਲਾਈ ਜੀ।
ਅੱਜ ਗਾਵਾਂ ਤੇ 15 ਹੀ ਆਪਣੇ ਕੋਲ, ਤੇ ਵਿੱਚੋਂ ਤਿੰਨ ਗਾਵਾਂ ਲੈ ਕੇ ਵੇਚਣ ਵਾਲੇ, ਹੁਣ 12 ਜਾਨਵਰ ਵਿਖਾਵਾਂਗੇ।
ਅੱਛਾ। ਅੱਛਾ। ਅੱਛਾ, 12 ਗਾਵਾਂ।
ਅੱਜ ਸੋਨੇ ਰੰਗੀਆਂ ਵੱਛੀਆਂ ਵਿਖਾਉਣੀਆਂ, ਇਹ ਸ਼ਹਿਰ ਵੱਛੀਆਂ, ਸਾਹੀਵਾਲ ਵੱਛੀਆਂ, ਅੱਜ ਆਪਣੇ ਕੋਲ ਕਾਲੀਆਂ ਡੱਬੀਆਂ ਵੱਛੀਆਂ, ਜਿੱਦਾਂ ਜਿੱਦਾਂ ਦੇ ਵੀਰਾਂ ਦੀ ਡਿਮਾਂਡ ਆ।
ਅੱਛਾ। ਤੇ
ਬਾਕੀ ਇੱਕ ਝੋਟੀ ਆ ਆਪਣੇ ਕੋਲ ਬਹੁਤ ਚੰਗੀ ਦੂਜੇ ਸੂਏ।
ਭਾਅ ਕਰਦੇ ਨੇ ਅੱਜ ਜਾਇਜ਼।
ਮੈਂ ਨਾ ਅੱਜ ਚੌਥ ਆ ਸਰਾਧਾਂ ਦੀ ਬਾਬਾ ਬੁੱਢਾ ਸਾਹਿਬ ਦੀ, ਅੱਜ ਆਫਰਾਂ ਹੀ ਆ।
ਬਾਬਾ ਬੁੱਢਾ ਸਾਹਿਬ ਦਾ ਮੇਲਾ ਚੱਲਣ ਦਿਆ ਵਾ।
ਆ ਪਹਿਲੇ ਪਹਿਲੇ ਫੋਨ ਤੇ ਜਿਹੜਾ ਮਾਲ ਜਾਵੇ ਅੱਜ।
ਕੋਈ ਅੱਜ ਵੀਡੀਓ ਵੇਖੇ ਪੂਰੀ ਜ਼ਰੂਰ ਹਨਾ।
ਮੈਂ ਨਾ ਵੀਡੀਓ ਅੱਜ ਵੇਖੇ ਤੇ ਫੋਨ ਲਾਵੇ, ਮੋੜਦੇ ਨਹੀਂ ਕਿਸੇ ਨੂੰ ਅੱਜ ਆਪਾਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਸਤਨਾਮ ਸਿੰਘ ਜੀ, ਪਿੰਡ ਆਪਣਾ ਮਾਲੇਵਾਲ ਦਾ ਪੁਲ ਜੇ, ਲਾਗੇ ਫਤਿਹਗੜ੍ਹ ਚੂੜੀਆਂ ਤੇ ਬਟਾਲਾ ਇੱਥੋਂ ਹੈਗਾ 22 ਕਿਲੋਮੀਟਰ, ਡੇਰਾ ਬਾਬਾ ਨਾਨਕ 13 ਕਿਲੋਮੀਟਰ ਜੀ।
ਹਾਂਜੀ, ਠੀਕ ਹੈ ਜੀ। ਤੇ ਤੇ ਫੋਨ ਨੰਬਰ ਵੀ ਬੋਲ ਦਿਓ।
ਹਾਂਜੀ, ਤਹਿਸੀਲ ਬਟਾਲਾ ਪੈ ਜਾਂਦੀ ਹੈ। ਇਹ 98729 02905।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅੱਜ ਫੌਜੀ ਸਾਹਿਬ ਹੋਣੀ ਆਪ ਆਏ ਆ ਤੇ ਨਾ ਆਪ ਹੀ ਦੱਸਣਾ ਆਪਾਂ ਨੂੰ ਸਾਰੇ ਪਸ਼ੂਆਂ ਬਾਰੇ।
ਅੱਜ ਮੈਂ ਨਾ ਚਾਈਨਾ ਦੇ ਖੀਰੇ ਦੇਣੇ ਆ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਫਿਰ ਜਿਹੜੀ ਆ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਵਾਲੀ ਝੋਟੀ ਆ ਤੋਂ ਹੀ ਆਪਾਂ ਕਰਨੀ ਆ।
ਝੋਟੀ ਦੇ, ਹਾਂਜੀ, ਝੋਟੀ ਇਹ ਦਿਨ 10 ਲੈਂਦੀ ਝੋਟੀ, ਬਹੁਤ ਸਾਫ ਸੂਫ ਆ, ਢੱਲਾਂ ਢੁੱਲਾਂ ਵਧੀਆ ਝੋਟੀ।
ਤੇ ਉਦੋਂ ਜਿਹੜਾ ਬੂਰੀਆਂ ਦਾ ਜੋੜਾ ਪਾਇਆ ਸੀ ਉਹ ਕਿੱਥੇ ਚਲ ਗਏ?
ਉਹ ਤੇ ਮੈਂ ਨਾ 5 ਮਿੰਟ ਹੀ ਲੱਗੇ ਤੇ ਵੀਰਾਂ ਦੇ ਇੰਨੇ ਕੁ ਅਜੇ ਤੱਕ ਫੋਨ ਆਈ ਜਾਣ ਡੇ ਆ, ਸਾਡੇ ਕੋਲ ਚੁੱਕੇ ਨਹੀਂ ਜਾਂਦੇ।
ਅੱਛਾ, ਮਤਲਬ ਪੂਰੀਆਂ ਡਿਮਾਂਡ ਉਦੋਂ ਪੂਰੀ ਹੋਈ ਗਈ।
ਬਹੁਤ ਜ਼ਿਆਦਾ ਡਿਮਾਂਡ, ਬਠਿੰਡੇ ਗਈਆਂ ਸੀ ਝੋਟੀਆਂ, ਬਹੁਤ ਜ਼ਿਆਦਾ ਫੋਨ ਆਇਆ ਮਈਆਂ ਦਾ।
ਅੱਛਾ, ਬਠਿੰਡੇ ਗਈਆਂ। ਠੀਕ ਹੈ ਜੀ।
ਹਾਂਜੀ ਹਾਂਜੀ।
ਆ ਰੇਟ ਤੇ ਨਾਰਮਲ ਹੀ ਉਦੋਂ, ਤੇ ਅੱਜ ਵੀ ਚਲੋ।
ਹਾਂਜੀ ਹਾਂਜੀ। ਤੇ ਉਹਨਾਂ ਵੀ ਵੇਚਣ ਵਾਸਤੇ ਖੜੀਆਂ ਸੀ, ਤੇ ਉਹ ਵੀ ਕਹਿਣ ਡੇ ਵੀ ਆਪਣੀਆਂ ਵੇਗੀਆਂ ਨੂੰ ਵੀ ਜਲ ਪਾਣੀ ਦੇ ਗਿਆ।
ਠੀਕ ਹੈ ਜੀ।
ਮੈਂ ਕਿਹਾ ਚਲੋ ਤੁਹਾਨੂੰ ਵੀ ਕੁਝ ਮਿਲਣਾ ਚਾਹੀਦਾ।
ਚਲੋ ਆਹੋ, ਉਦੋਂ ਥੋੜ੍ਹੀਆਂ ਟਾਈਮ ਖੜਦੀਆਂ ਸੀ, ਤਿਆਰ ਹੋ ਕੇ ਫਿਰ ਵੇਖੀਆਂ ਹੋਣੀਆਂ।
ਹਾਂਜੀ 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 ਹਾਂਜੀ।
ਤੋਰ ਦਿਓ ਇੱਕ ਵਾਰੀ ਝੋਟੀ ਨੂੰ।
ਵਿਖਾ ਦਿਓ ਇਹਦਾ ਸਿੰਗ ਸੁੰਗ, ਝੋਟੀ ਬਹੁਤ ਸਾਫ਼ ਆ।
ਠੀਕ ਹੈ ਜੀ।
ਹਾਂਜੀ ਹਾਂਜੀ। ਦੂਜਾ ਸੂਆ ਵਾ ਤੇ ਦਿਨ ਅਜੇ ਪੰਜ ਚਾਰ ਲੈ ਜੂਗੀ ਝੋਟੀ। ਥਣ ਥੁਣ ਬਹੁਤ ਕੁਆਲਿਟੀ ਵਾਲਾ ਲੱਗਾ ਜੀ। ਆਹ ਝੋਟੀ ਵੀ ਗਾਈਆਂ ਦੇ ਭਾਅ ਦੇ ਦੇਣੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਗੱਭਣ ਆ ਜਿਹੜੀ ਹਲੇ।
ਇਹ ਠੰਡੀ ਠੁੰਡੀ ਵੇਖ ਲਓ, ਬਲੈਤਾਂ ਗਾਇਆਂ ਨੂੰ ਪੂਰੀ ਜੇ, ਇਸ ਤਰ੍ਹਾਂ ਮਰਜ਼ੀ ਥੱਲੇ ਹੱਥ ਮਾਰੋ।
ਆਹ ਦੇਖ ਸਕਦੇ ਜੀ, ਹੈਗੀ ਵੀ ਗਾਵਾਂ ਵਾਂਗੂ ਠੰਡੀ ਸੀਲ ਆ।
ਹਾਂਜੀ।
ਹਾਂਜੀ,
ਬੜੀ ਸਾਫ ਝੋਟੀ। ਦੁੱਧ ਨੇ ਕੋਈ 9-10 ਕਿਲੋ ਪਾਇਆ ਪਹਿਲੇ ਸੂਏ। ਐਰਕੀ ਵੀ ਉਮੀਦ ਹੈ ਵੀ 10 ਤੋਂ ਬਾਹਰ ਹੀ ਚੱਲੇਗੀ ਕੱਟੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ ਕਿੰਨਾ?
ਮੁੱਲ ਇਹਦਾ ਜਾਇਜ਼ ਹੀ ਆ। ਮੁੱਲ ਤੇ ਕੋਈ ਇਹੋ ਜਿਹੀ ਝੋਟੀ ਦਾ ਕੋਈ 80 ਕਰਨ ਡਿਆ, ਕੋਈ 85 ਕਰਨ ਡਿਆ, ਪਰ ਤੁਹਾਨੂੰ ਪਤਾ ਇਸ ਦੁਕਾਨ ਤੇ ਇਹ ਚੀਜ਼ ਨਹੀਂ ਹੈਗੀ।
ਹਾਂਜੀ।
ਹਾਂਜੀ, ਮੁੱਲ ਝੋਟੀ ਦਾ 70 ਹੈ, ਬਾਕੀ 65 ਚੋਂ ਮਾਣ ਤਾਣ ਕਰਾਂਗੇ।
ਅੱਛਾ, 65 ਚੋਂ ਕਰ ਦੋਗੇ ਮੈਨੂੰ।
1000 ਰੁਪਈਆ ਕਰ ਦਾਂਗੇ ਛੋਟ, 64,000 ਦੀ ਝੋਟੀ ਦੇ ਦਾਂਗੇ, ਕੋਈ ਦਿੰਦਾ ਨਹੀਂ ਦੂਜੇ ਸੂਏ ਝੋਟੀ ਕਾਲੀ ਭੌਰ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
10 ਕਿਲੋਆਂ ਤੋਂ ਬਾਹਰ ਹੀ ਚੱਲੇਗੀ ਵੀਰ ਜੀ ਝੋਟੀ।
ਠੀਕ ਹੈ ਜੀ।
ਹਾਂਜੀ ਹਾਂਜੀ, ਨਸਲ ਬਰੀਡ ਬੜੀ ਸ਼ਾਹੀ ਸ਼ੂਈ ਬਹੁਤ ਚੰਗੀ ਹੈ।
ਬਾਕੀ ਚਲੋ ਫਿਕਸ ਹਵਾਨਾ ਇਹਨੇ ਤਿਆਰ ਕਰਨਾ, ਬਾਕੀ ਕੋਈ ਫੋਨ ਲਾਵੇ ਮਾਨਤਾਨ ਖੁੱਲੇ ਹੀ ਹੋਣਗੇ।
ਹਾਂਜੀ ਹਾਂਜੀ, ਬਾਕੀ ਹਾਂਜੀ ਹਾਂਜੀ, ਬਾਕੀ ਇਹ ਸਾਹੀਵਾਲ ਵੱਛੀ ਬਹੁਤ ਚੰਗੀ ਆ ਆਪਣੇ ਕੋਲ ਆਈ।
ਠੀਕ ਆ,
ਠੰਡੀ ਧੀਰੀ, ਜਿੱਦਾਂ ਇੱਦਾਂ ਥੱਲੇ ਬੈਠੇ ਰਹੋ, ਜਿੱਦਾਂ ਮਰਜ਼ੀ ਧਾਰਾਂ ਮਾਰਦੇ ਰਹੋ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ, ਅਜੇ ਮਾਲ ਨਾ ਆਇਆ ਗੱਡੀ ਦੇ ਕੁੜੀਆਂ ਵੀ 2-4 ਦਿਨ ਪਹਿਲਾਂ ਸੂਪੀ ਗਾਂ।
ਇਹ ਅੱਜ ਹੀ ਸੂਈ ਆ ਸਵੇਰੇ।
ਗਰਮੀ ਗੁਰਮੀ ਕਰਕੇ ਕਈ ਵਾਰੀ ਸਫ਼ਰ 'ਚ ਸੂ ਪੈਂਦੀਆਂ ਵਾ।
ਹਾਂਜੀ ਹਾਂਜੀ, ਹੁਣੇ ਹਾਂਜੀ, ਜੇਰ ਜੂਰ ਪ੍ਰੋਪਰ ਸੁੱਟਤੀ ਆ।
ਆਹ ਦੇਖ ਸਕਦੇ, ਬੱਚਾ ਵੀ ਥੋੜਾ ਹੌਲਾ ਹੀ ਆ ਇਹਦੇ ਮਗਰ,
ਬਾਕੀ ਅਜੇ ਲੱਤਾਂ ਲੁੱਤਾਂ ਨਹੀਂ ਵਿਚਾਰਾ ਲਾਉਣ ਡਿਆ ਵੀ।
ਥੋੜੇ ਕੁ ਦਿਨ ਪਹਿਲਾਂ ਸੂਪੀ ਆ।
ਹਾਂਜੀ ਹਾਂਜੀ, ਸੋਨੇ ਰੰਗੀ ਵੱਛੀ, ਜਿੱਦਾਂ ਦੀ ਵੀਰਾਂ ਦੀ ਡਿਮਾਂਡ ਹੈ ਸ਼ਾਹੀ ਆ ਲੈਣੀ।
ਸਾਹੀਵਾਲ 'ਚ ਆ ਜਿਹੜੀ
ਚੀਜ਼ ਵੇਖੋ ਕੀ ਆ ਜੀ।
ਆਹ ਦੇਖ ਸਕਦੇ, ਪਰ ਫਿਰ ਵੀ ਥੱਲਿਓਂ ਚੰਗੀ ਤਿਆਰ ਹੋ ਗਈ ਆ। ਜੇ ਪੂਰੀ ਟਾਈਮ ਤੇ ਸੂੰਦੀ ਫਿਰ ਪੂਰੀ ਕਮਾਲ ਦੀ ਤਿਆਰ ਹੋਣੀ ਸੀ।
ਹਾਂਜੀ ਹਾਂਜੀ, ਫੇਰ ਤੇ ਦੁੱਧ 16-17 ਕਿਲੋ ਦਿੰਦੀ ਰਹੀ ਹੈ।
ਠੀਕ ਹੈ ਜੀ।
ਬਾਕੀ ਧੁੰਨ ਵੇਖੋ ਜਿੱਦਾਂ ਕੀ ਚੀਜ਼ ਲੱਗੀ ਹੈ,
ਥੋੜਾ ਜਿਹਾ ਝੱਬੂ ਦਾ ਕਰਦੀ ਆ। ਛੱਡ ਦੋ, ਛੱਡ ਦੋ, ਬੱਚੇ ਤੇ ਜਾਣਾ ਉਹਨੇ।
ਬੱਚੇ ਦਾ ਜਰਾ ਕਰਦੀ ਹੈ। ਹੈ ਤੇ ਨਹੀਂ ਕੋਈ ਚੀਜ਼ ਰੈਡੀ।
ਬਾਕੀ ਥਣ ਵੀ ਆਪਾਂ ਦੇਖ ਸਕਦੇ, ਚਾਰੇ ਥਣ ਇੱਕੋ ਜਿਹੇ ਆ। ਬਾਕੀ ਜੇ ਤਾਜੀ ਸੂਈ ਆ ਤੇ ਉਸ ਹਿਸਾਬ ਨਾਲ ਚਲੋ ਫਿਰ ਵੀ ਠੀਕ ਆ।
ਅਰੇ ਬੱਚੇ ਨੂੰ ਚੰਗਾਇਆ ਚੁੰਗਾਇਆ ਜੇ ਆਪਾਂ ਤੇ ਉਦਾਂ ਮਾਰੀਆਂ ਧਾਰਾਂ ਧੂਰਾਂ।
ਤੇ ਹੈ ਠੰਡੀ ਧੀਰੀ ਆ ਉਤਰਾਂ ਜਿਹੜਾ ਵਾ।
ਹਾਂਜੀ, ਠੰਡੀ ਬਹੁਤ ਹੈ, ਠੰਡੀ ਦੇ ਕਰਮਾਂ ਵਾਲੀ ਏਡੀ ਵੀ ਇਦਾਂ ਥੱਲੇ ਹੱਥ ਲਾਈ ਜਾਓ ਤੇ ਵੇਖੋ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਵੱਛੀ ਜੇ ਆਪਣੇ ਟਾਈਮ ਤੇ ਸੂੰਦੀ ਫੇਰ ਤੇ ਮੁੱਲ ਭਾਵੇਂ ਵੱਛੀ ਦਾ 50 ਕਰ ਲੈਂਦੇ, ਪਰ ਨਹੀਂ, ਆਪਾਂ ਨੂੰ ਭਾਅ ਨਾ ਮਿਲੀ, ਭਾਅ ਨਾ ਦੇਣੀ ਹੈ।
ਹਾਂਜੀ ਹਾਂਜੀ। ਅੱਛਾ, ਕਿੰਨੇ ਦੀ?
ਹਾਂਜੀ, 40 ਦੀ ਦੇ ਦਈਏ।
40 ਚੋਂ 1000 ਛੱਡ ਕੇ।
ਪੰਜ ਹੀ 35,000 ਦੀ ਦੇ ਦੇਣੀ ਅੱਜ ਵੱਛੀ।
ਅੱਛਾ, ਪੰਜ ਪੰਜ ਚੱਲੂਗਾ ਅੱਜ ਕੱਲ੍ਹ।
ਪੰਜ ਪੰਜ ਚਲੋ, 35,000 ਦੀ ਵੱਛੀ ਦੇ ਦੇਣੀ। ਸ਼ਾਹੀ ਯਾਰ 14-15 ਕਿਲੋ ਵਾਲੀ ਅੱਜ ਕੋਈ ਦਿੰਦਾ ਨਹੀਂ
15-16 ਲੀਟਰ ਵਾਲੀ, 15 ਲੀਟਰ ਵਾਲੀ ਕਹਿੰਦੇ ਕਿ
ਇਹ ਹਰਪ੍ਰੀਤ ਜੀ
ਨਾ।
35,000।
ਦਿੰਦਾ ਨਹੀਂ, 20 ਕਿਲੋ ਆਈ ਆ 28 ਵਾਲਾ।
ਬਾਕੀ ਤਾਜੀ ਸੂਈ ਆ ਜੇ,
ਹਾਂਜੀ ਹਾਂਜੀ।
ਅਰੇ ਬੱਚਾ ਕੱਢ ਕੇ ਢੀ ਆ, ਜੇਰ ਜੂਰ ਪ੍ਰੋਪਰ ਪਾਤੀ ਆ, ਆਪਣੇ ਕੋਲ ਵੀਡੀਓ ਹੈਗੀ ਬਣੀ, ਜਿਹੜਾ ਕੋਈ ਵੀਰ ਆਖੂਗਾ ਵਿਖਾ ਦਾਂਗੇ।
ਜੇਰ ਪਾਤੀ ਪ੍ਰੋਪਰ ਹੀ। ਠੀਕ ਹੈ, ਠੀਕ ਹੈ। ਹੁਣ
ਪਹਿਲਣ ਵੱਛੀ ਆ ਗਈ ਏਅਰ ਸ਼ਹਿਰ, ਸੂਈ ਸੂਈ ਪਿੱਛੇ ਵੱਛੀ ਵੀ ਏਅਰ ਸ਼ਹਿਰ।
ਸੂਈ ਕਿ ਗੱਭਣ ਜੇ? ਆਹ ਵੱਛੀ ਜਿਹੜੀ ਇਹ ਵੀ
ਮੌਕੇ ਤੇ 10 ਕਿਲੋ ਬੌਲੀ ਤਿਆਰ ਨੈਟ।
10 ਲੀਟਰ ਤਿਆਰ।
ਹਾਂਜੀ, ਦੋ ਡੰਗ ਕੋਈ ਚੋ ਕੇ ਖੜੇ ਵੱਛੀ।
ਚਲੋ ਲੈ ਜਾਓ, ਤੋਰ ਦੋ। ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਵੱਛੀ ਤੇ 14-15 ਕਿਲੋ ਵਾਲੀ ਪਹਿਲਣ ਹੀ।
ਅੱਛਾ,
ਚੀਜ਼ ਵੇਖੋ ਕੀ ਆ।
ਥੱਲਿਆਂ ਵੇਖੋ ਬੜੀ ਕਮਾਲ ਦੀ ਤਿਆਰ ਹੋਈ।
ਹਾਂਜੀ ਹਾਂਜੀ, ਇਹਨੂੰ ਕੱਲ ਦੀ ਪਰਸੋਂ ਸੂਈ, ਨਾੜੂ ਤੇ ਵੱਛੀ ਪਿੱਛੇ ਤੁਹਾਨੂੰ ਬੱਚਾ ਵਿਖਾ ਦਿੰਦੇ।
ਇਹ ਕਿੰਨੇ ਚਿਰ ਦੀ ਸੂਈ ਆ? ਇਹ ਕੱਲ ਪਰਸੋਂ ਦੀ ਸੂਈ ਆ ਕਿਤੇ।
ਹਾਂਜੀ ਹਾਂਜੀ, ਬਾਕੀ ਕਿਹੜੇ
ਬਾਕੀ ਇਹ ਆ ਖਿਲਾਰੋ ਇੱਕ ਮਿੰਟ, ਆਹ ਦੇਖ ਸਕਦੇ ਜੇ ਗਾਂ ਨੂੰ ਵੀ ਹਵਾਨਾ ਕਿੱਥੋਂ ਤੱਕ ਜਾਂਦਿਆ ਵਾ, ਬਿਲਕੁਲ ਇਹ ਬੋਲਾ ਹੀ ਆਉਂਦਾ ਪੀਲੇ ਰੰਗ ਦਾ।
ਚੀਜ਼ਾਂ ਵਿਖਾਓ ਕੀ ਹੈ। ਮੈਂ ਨਾ ਠੰਡੀ ਧੀਰੀ ਵੱਛੀ, ਅਜੇ ਖੱਟਾ ਬੋਲਾ ਆਉਣ ਡਿਆ ਚਵਾਈ ਕਦੇ ਵੱਛੀ ਦੀ।
ਆਹ ਦੇਖ ਸਕਦੇ ਜੀ।
ਹਾਂਜੀ, ਠੰਡੀ ਭਾਵੇਂ ਕੋਈ ਵਿਹੜੇ 'ਚ ਖੁੱਲੀ ਛੱਡ ਕੇ ਚੋਵੇ।
ਠੀਕ ਹੈ ਜੀ,
ਦੋ ਦੇ ਦੇਣੀਆਂ ਇਹ ਸ਼ਹਿਰ ਵੱਛੀਆਂ ਦੋ, ਮਗਰ ਵੀ ਇਹ ਸ਼ਹਿਰ ਵੱਛੀ ਹੈ ਜੀ।
ਠੀਕ ਹੈ। ਮਗਰ ਵੀ ਵੱਛੀ ਤੇ ਆਪ ਵੀ ਵੱਛੀ।
ਹਾਂਜੀ, ਪਹਿਲਾ ਸੂਆ ਜੇ ਵੱਛੀ ਦਾ।
ਚਲੋ ਲੈ ਜਾਓ।
ਹਾਂਜੀ, ਬੱਚਾ ਵੇਖੋ ਕੀ ਚੀਜ਼ ਦਿੱਤੀ ਪਿੱਛੇ, ਬੱਚੀ ਵੇਖੋ ਕੀ ਫੈਸ਼ਨ ਦਿੱਤਾ, ਗੱਲਾਂ ਨਾੜੂ ਨਾਲ ਜਾ ਵੇਖ ਲਓ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਮੁੱਲ ਸ਼ਾਹ ਜੀ ਇਹ ਵੱਛੀ ਦਾ ਫੋਨ ਤੇ ਕਰਾਂਗੇ ਆਪਾਂ।
ਅੱਛਾ, ਇਹਦਾ ਫੋਨ ਤੇ ਕਰਨਾ।
ਹਾਂਜੀ, ਇਹਦਾ ਫੋਨ ਤੇ ਕਰਾਂਗੇ। ਤੇ ਵੱਛੀ ਜੇ ਤੇ ਆਪਣੇ ਕੋਲ 2-4 ਦਿਨ ਖਲੋ ਗਈ, ਫਿਰ ਕੋਈ ਭਾਵੇਂ 16-17 ਕਿਲੋ ਚੋ ਕੇ ਲੈ ਜੇ ਵੱਛੀ ਥੱਲੇ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਅੱਗੇ ਫੇਰ ਇਹ ਸ਼ਹਿਰ ਵੱਛੀ ਆ ਗਈ ਗੱਭਣ।
ਤੇ ਹੁਣ ਆਹ ਗੱਭਣ ਆ ਗਈ, ਆਹ ਗੱਭਣ ਆ ਗਈ, ਤੋਰੋ ਹਨ।
ਅੱਜ ਇਹ ਸ਼ਹਿਰ ਹੀ ਵਿਖਾਉਣੀਆਂ ਸਾਰੀਆਂ।
ਠੀਕ ਆ। ਤੇ ਇਹ ਕਿੰਨੇ ਦੁੱਧ ਵਾਲੀ ਜੇ?
ਹਾਂਜੀ ਹਾਂਜੀ, ਇਹ ਵੀ 16-17 ਕਿਲੋ ਵਾਲੀ ਵੱਛੀ, ਬਹੁਤ ਢੱਲਾਂ ਢੁੱਲਾਂ ਬੜੀਆਂ, ਗੁਲਾਬੀ ਥਣ ਲੱਗਾ ਵੱਛੀ, ਨੇੜੇ ਤੋਂ ਵਿਖਾਇਓ ਵੱਛੀ।
ਤਿਆਰ ਹੋਣੀ ਆ ਜੇ ਹਨਾ ਜੇ। ਠੀਕ ਹੈ ਜੀ।
ਠੰਡੀਆਂ ਧੀਰੀਆਂ ਵੱਛੀਆਂ ਸਾਰੀਆਂ ਅੱਜ। ਮਾਲ ਭੁੱਖਾ ਭੁੱਖਾ ਤਾਂ ਕਰਕੇ ਲੱਗਣ ਡਿਆ ਵੀ ਲੱਥਾ ਹਜੇ ਗੱਡੀ ਚੋਂ, ਤੇ ਤੁਹਾਨੂੰ ਪਤਾ 1-2 ਦਿਨ ਮਾਲ ਨਹੀਂ ਦੱਖ ਦਿੰਦਾ।
ਠੀਕ ਹੈ ਜੀ।
ਬਾਕੀ ਵੱਡੀ ਵੱਛੀ ਹੈ, ਰੰਗ ਕਲਰ ਵੇਖੋ ਕਿੱਡਾ ਪਿਆਰਾ।
ਆ ਜਾ ਲੈ ਆਓ ਜੀ।
ਫੂਲ ਜਿਹਾ
ਬਾਕੀ ਜੇ ਹਵਾਨੇ 'ਚ ਵੱਟ ਜਿਹੜੇ ਕਾਫੀ ਆ,
ਮੈਂ ਨਾ ਥਣ ਵੇਖੋ ਸ਼ਾਹ ਜੀ, ਗੁਲਾਬੀ ਲੱਗਾ, ਢੱਲਾਂ ਵੇਖੋ ਵੱਛੀ ਦੀਆਂ।
ਤੇ ਆਹ ਦੇਖ ਸਕਦੇ ਜੇ ਥਾਣੇ ਦਾ ਵੀ।
ਹਾਂਜੀ, ਸਫਾਈਆਂ ਸਫੂਈਆਂ ਬੜੀਆਂ ਵੱਛੀ ਦੀਆਂ।
ਚਲੋ ਲੈ ਜਾਓ ਫਿਰ।
ਹਾਂਜੀ,
ਵੀਆ ਗੋਬਰ ਫੜ।
ਇਹ ਵੀ 14-15 ਕਿਲੋ ਚੋਂਦੇ ਰਹੇ ਗਾਂ ਥੱਲੇ ਦੁੱਧ। ਬਾਕੀ ਸੇਵਾ ਕੋ ਵੀਰ ਕਰੂਗਾ ਤੇ ਭਾਵੇਂ 17 ਚੋਲੇ ਭਾਵੇਂ 18 ਚੋਲੇ ਇਹਦੇ ਥੱਲੇ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਸ਼ਾਹ ਜੀ ਭਾਵੇਂ ਵੱਛੀ ਦਾ ਤਾਂ ਵੀ 40 ਕਰ ਲਈਏ, ਪਰ ਨਹੀਂ, ਭਾਅ ਨਾ ਮਿਲੀ, ਭਾਅ ਨਾ ਦੇਣੀ ਹੈ।
ਅੱਛਾ, ਕਿੰਨੇ ਦੀ?
35 ਦੇ ਦਈਏ
ਅੱਛਾ, ਇਹ ਵੀ 35 ਦੀ ਜਾਣ ਦੇਣੀ ਹੈ ਕਿ ਕਰ ਦਈਏ ਵਿੱਚ 1000 ਖੰਡ ਦਾ?
ਤੇ ਕਰ ਦਈਏ ਮਾਨਤਾਨ। ਮੈਂ ਨਾ ਜੇ ਹੁਣ ਅਸੀਂ ਆਏ ਆ ਤੇ ਭਲਾ ਕਰਾਂਗੇ ਕਿਸੇ ਦਾ।
ਠੀਕ ਆ।
ਇਹ ਹਾਂ ਨਾ 33,000 ਦੀ, ਹੁਣ ਮੇਰਾ ਵੀਰ ਕੋ ਘੱਟ ਵੱਧ ਨਾ ਆਖੇ, 33,000 ਦੀ ਵੱਛੀ ਦੇ ਦੇਣੀ ਆ।
ਅੱਛਾ, 33,000 ਦੀ ਦੇ ਦੇਣ।
ਇਹ ਸ਼ਹਿਰ ਵੱਛੀ ਕੋਈ ਦਿੰਦਾ ਨਹੀਂ, ਪਰ ਦੇ ਦਾਂਗੇ ਵੀਰ, ਇੱਥੇ ਆਪਣੇ ਕੋਲ ਵੇਚਣ ਵਾਲੇ ਖੜਦੇ ਆ।
ਠੀਕ ਹੈ। ਫੋਨ ਕੋਈ ਲਾਵੇ ਜ਼ਰੂਰ ਇੱਕ ਵਾਰੀ।
ਬਾਕੀ ਅੱਖਰ ਉੱਖਰ ਬਹੁਤ ਚੰਗੇ ਵੱਛੀ ਦੇ, ਜਿਉਂ ਜਿਉਂ ਤਿਆਰ ਹੋ ਜੇ ਵੱਛੀ, ਤਿਆਰ ਹੋਈ ਤੇ 45,000 ਦੀ ਆ।
ਠੀਕ ਹੈ ਜੀ। ਠੀਕ ਹੈ। ਤੇ ਆ ਵੀ ਸੂਈ ਸਵਾਈ ਹੈ,
ਇਹ ਵੀ ਪਹਿਲਾਂ ਵੱਛੀ ਸੂਈ, ਇਹਦੇ ਪਿੱਛੇ ਵੀ ਇਹ ਸ਼ਹਿਰ ਵੱਛੀ ਦਿੱਤੀ ਇਹਨੇ।
ਇਹਨੇ ਵੀ ਵੱਛੀ ਦਿੱਤੀ ਆ।
ਹਾਂਜੀ, ਪਹਿਲਾਂ ਵੱਛੀ ਹੈ ਬਹੁਤ ਚੰਗੀ।
ਚਲੋ ਤੋਰ ਦੋ ਫਿਰ। ਨਿੱਕੇ ਨਿੱਕੇ ਸਿੰਗ ਇਹਦੇ ਹੈਗੇ, ਥੋੜਾ ਡਰਦੀ ਆ ਸਾਡੇ ਕੋਲੋਂ।
ਹਾਂਜੀ, ਤਿਆਰ ਵੇਖੋ ਕਿੱਦਾਂ ਹੀ ਪਈ ਵੱਛੀ।
ਕਿੰਨੇ ਦਿਨਾਂ ਦੀ ਸੂਈ ਜੇ?
ਇਹ ਪਰਸੋਂ ਸੂਈ ਇਹ ਵੀ 8 ਕਿਲੋ ਬੌਲੀ ਮੌਕੇ ਤੇ ਤਿਆਰ ਹੈ।
ਇਹ ਪਰਸਨ।
ਕੋਈ ਮੇਰਾ ਵੀ 2 ਡੰਗ ਚੋਲੇ, 3 ਡੰਗ ਚੋਲੇ।
ਠੀਕ ਹੈ ਜੀ।
ਬੂਥਾ ਪਾਥਾ ਵਿਖਾ ਦਿਓ ਵੱਛੀ ਦਾ।
ਥੋੜਾ ਨਾ ਸਾਡੇ ਤੋਂ ਡਰਦੀ ਡਰਦੀ ਜੀ ਆ।
ਹਾਂਜੀ ਹਾਂਜੀ, ਘਰੋਂ ਨਾ ਕਿਸੇ ਨੇ ਕੱਢੀ ਨਹੀਂ ਆ।
ਠੀਕ ਹੈ ਜੀ।
ਇਹਦੇ ਪਿੱਛੇ ਵੱਛੀ ਏਡੀ ਕਮਾਲ ਦੀ ਆ ਵੀ ਆਹ ਵੇਖਿਓ ਕੀ ਬਰੀਡ ਦਿੱਤੀ ਜੇ ਇਹਨੇ।
ਇੱਕ ਮਿੰਟ ਪਹਿਲਾਂ ਹਵਾਨਾ ਦਿਖਾ ਦਈਏ ਤੁਹਾਨੂੰ ਚੰਗੀ ਤਰ੍ਹਾਂ। ਆਹ ਵੱਛੀ ਦੇਖ ਹੀ ਸਕਦੇ ਜੀ,
ਬੱਚਾ ਵੇਖੋ ਆ ਨਾੜੂ ਤੇ ਜੇ।
ਕਾਫੀ ਖੂਬਸੂਰਤ ਵੱਛੀ ਹੈ ਜਿਹੜੀ ਇਹਦੇ ਮਗਰ।
ਹਾਂਜੀ ਹਾਂਜੀ,
ਤੇ ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਲਾਗੇ ਤੋਂ ਦੇਖ ਸਕਦੇ,
ਬੱਚਾ ਲਾ ਕੇ ਵਿਖਾ ਦਿਓ। ਉਹ ਸੁੱਕੀ ਜਿਹੀ ਲਾਓ
ਅਜੇ ਤਾਜ਼ੀ ਆ ਜਿਹੜੀ,
ਪਰ ਇਹਦੇ ਬੱਚੇ ਨੂੰ ਚੁੰਗਾ ਤਾਂ ਨਹੀਂ ਪਤਾ ਲੱਗਦਾ।
ਇਹ ਪੂਰੀ ਦੁੱਧ ਚੁੰਗਣ ਦੀ ਵੀ ਨਹੀਂ ਜਾਂਚ ਪੂਰੀ ਅਜੇ ਇਹਨੂੰ।
ਚਵਾਈ ਵੇਖਿਓ ਵੱਛੀ ਦੀ ਕੀ ਲੱਗੀ ਇਹਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ, ਅਜੇ ਤੇ ਵੱਛੀ ਪਹਿਲਾਂ ਨੂੰ ਪਸਮ ਆਉਂਦਾ ਨਹੀਂ ਪਤਾ ਲੱਗਦਾ।
ਇਹ ਆ ਵੀ ਚਲੋ ਆਲ ਓਵਰ ਤੁਹਾਨੂੰ ਦਿਖਾ ਦਿੰਦੇ ਆ ਕੀ ਕਰਦੀ ਆ ਕਿ ਨਹੀਂ।
ਬਾਕੀ ਵੱਛੀ ਜਦੋਂ ਸਟਾਲੇ ਸਟੂਲੇ ਤੁਰ ਪਏ 14-15 ਕਿਲੋ ਵਾਲੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਚਵਾਈ ਵਿਖਾਇਓ ਵੱਛੀ ਦੀ।
ਆਹ ਦੇਖ ਸਕਦੇ ਜੀ, ਥੋੜਾ ਜਿਹਾ ਜਿਸ ਤਰ੍ਹਾਂ ਕਈ ਵਾਰੀ ਪਹਿਲਾਂ।
ਲੱਗ ਜਾ ਬੱਚਾ।
ਆ ਦੇਖ ਸਕਦੇ, ਕਈ ਵਾਰੀ ਡਰ ਜਾਂਦੀਆਂ, ਕੋਈ ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ।
ਅਜੇ ਬੌਲੀ ਜੇ ਬੌਲੀ, ਬਾਕੀ ਕੋਈ ਭਾਵੇਂ ਵੀਰ ਮੇਰਾ ਇੱਥੇ ਬੌਲੀ ਬਣਾ ਕੇ ਆਣ ਕੇ ਪੀ ਕੇ ਵੇਚ ਲੇ।
ਠੀਕ ਹੈ ਜੀ,
ਹਾਂਜੀ, ਜਿਹੜੀ ਗੱਲ ਕਵਾਂਗੇ ਸ਼ਾਹ ਜੀ ਸੱਚਾਈ ਹੋਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਪਹਿਲਾਂ ਵੱਛੀ ਨੂੰ ਥਣ ਵੇਖੋ ਕੀ ਕਮਾਲ ਲੱਗੀ ਆ, ਪਹਿਲਾਂ ਵੱਛੀਆਂ ਨੇ ਇਹੋ ਜਿਹਾ ਥਣ ਨਹੀਂ ਮਿਲਦਾ।
ਤੇ ਇਹਦਾ ਮੁੱਲ?
ਮੁੱਲ ਤੇ ਭਾਵੇਂ ਵੱਛੀ ਦਾ ਇਹਦਾ ਵੀ 35 ਕਰ ਲਈਏ, ਪਰ ਇਹ ਵੀ ਭਾਅ ਨਾ ਮਿਲੀ, ਭਾਅ ਨਾ ਦੇਣੀ ਆ।
ਅੱਛਾ, ਕਿੰਨੇ ਦੀ?
33 ਦੇ ਦਈਏ,
32 ਦੇ ਦਈਏ।
ਦੇ ਦਈਏ 32,000 ਦੀ। ਹੁਣ ਮੇਰਾ ਵੀਰ ਕਹਾਣਾ ਇਹ 32,000 ਦੀ ਆ।
ਅੱਛਾ, ਤੇ ਦੁੱਧ ਕਿੰਨਾ ਕੱਢੀ ਜਾਊਗੀ ਇਹ?
ਹਾਂਜੀ, ਵੱਛੀ 12 8 ਕਿਲੋ ਬੋਲੀ ਆ।
ਅੱਛਾ,
ਹਾਂਜੀ, ਵੱਛੀ 12-13 ਕਿਲੋ ਵਾਲੀ, ਸੇਵਾ ਕੋ ਚੋਊਗਾ ਤਾਂ ਭਾਵੇਂ 15 ਚੋਈ ਜਾਵੇ ਥੱਲਿਓਂ, ਨਹੀਂ ਤੇ 12-13 ਕਿਲੋ ਤੇ ਨਹੀਂ ਮਰਦੀ ਵੱਛੀ।
ਠੀਕ ਹੈ ਜੀ। ਤੇ ਹੁਣ ਆ ਗੱਭਣ ਆ ਗਈ ਜੇ।
ਇਹ ਸਾਹੀਵਾਲ ਵੱਛੀ ਆ ਗਈ, ਜਿੱਦਾਂ ਵੀਰਾਂ ਦੀ ਡਿਮਾਂਡ ਵੀ ਸੋਨੇ ਰੰਗੀ ਵੱਛੀ ਲੈਣੀ ਆ।
ਠੀਕ ਹੈ ਜੀ,
ਦੇਖੋ ਠੰਡੀਆਂ ਵੱਛੀਆਂ ਸਾਹੀਵਾਲ, ਭਾਵੇਂ ਲੱਤਾਂ ਨੂੰ ਜੱਫੀਆਂ ਪਾ ਛੱਡੋ, ਆਂਦੇ ਸਾਹੀਵਾਲ ਛੜਾਂ ਮਾਰਦੀਆਂ।
ਠੀਕ ਹੈ। ਤੋਰੋ ਫਿਰ ਇਹਨਾਂ ਵੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਵੱਛੀ 12-13 ਕਿਲੋ ਵਾਲੀ ਜੀ। ਬਾਕੀ ਇਹਨਾਂ ਦਾ ਤੁਹਾਨੂੰ ਪਤਾ ਦੁੱਧ 10-12 ਕਿਲੋ, ਦੂਜੀਆਂ ਦੇ 20 ਕਿਲੋ ਵਰਗਾ ਵਾ।
12-13 ਦੇ ਲੱਗੇ। ਹਾਂਜੀ ਹਾਂਜੀ।
ਹਾਂਜੀ
ਬਾਕੀ ਇਹਦੇ ਵੀ ਨਿੱਕੇ ਨਿੱਕੇ ਸਿੰਗ ਹੈਗੇ ਆ ਤੇ ਥੱਲਿਓਂ ਚੰਗੀ ਭਰਨੀ ਹੈ ਇਹ ਵੀ।
ਹਾਂਜੀ। ਆਪਾਂ ਤਾਂ ਪਹਿਲਾ ਸੂਆ ਕਰਕੇ ਲਈ, ਹੁਣ ਕੋਈ ਮੇਰਾ ਵੀ ਦੂਜਾ ਲਾ ਲੇ ਪਹਿਲਾ ਲਾ ਲੇ, ਉਹ ਅਗਲੇ ਦੀ ਹੁਣ ਸੋਚ ਸਮਝਿਆ। ਬਾਕੀ ਵੱਛੀ ਬਹੁਤ ਜ਼ਿਆਦਾ ਵਧੀਆ ਤਿਆਰ ਹੋਣ ਡਈ ਵੱਛੀ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਸ਼ਾਹ ਜੀ ਵੱਛੀ ਜੇ ਤਿਆਰ ਹੁੰਦੀ ਫਿਰ ਭਾਵੇਂ ਇਹਦਾ 40-45 ਕਰ ਲੈਂਦੇ, ਪਰ ਭਾਅ ਨਾ ਦੇ ਦੇਣੀ ਵੱਛੀ।
ਹਾਂਜੀ, ਕਿੰਨੇ ਦੀ?
36 ਦੇ ਦਈਏ, 36 ਦੀ
ਹਾਂਜੀ, 35 ਦੀ ਦੇ ਦਈਏ।
ਜਾਂ ਵੀ 33 ਦੀ ਜੇ, 33 33 ਦੀ।
ਅੱਛਾ, 33 ਦੀ।
ਹਾਂਜੀ ਹਾਂਜੀ।
ਠੀਕ ਆ।
ਅੱਜ 40 ਤੋਂ ਨਹੀਂ ਲੀਕ ਟੱਪਣ ਦੇਣੀ।
ਤੇ ਹਾਂ, ਠੀਕ ਹੈ ਜੀ।
ਹਾਂਜੀ, ਗਾਵਾਂ ਵੱਡੀਆਂ ਦੇਣੀਆਂ ਤੇ ਦੇਣੀਆਂ ਵੀ 40 ਤੋਂ ਅੰਦਰ ਆ।
ਅਜੇ ਤੇ 30 ਤੋਂ ਅੰਦਰ ਵੀ ਆਉਣੀਆਂ ਵਾ।
ਅਜੇ 30 ਤੋਂ ਉਹ ਥੱਲੇ ਮਾਲ ਆ ਨਾ।
ਅੱਛਾ, ਉਹ ਵੀ ਦਿਖਾਉਣਾ ਵਾ, ਇਹ ਵੀਡੀਓ ਵੇਖੀ ਜਾਵੇ ਕੋਈ ਨਾਲੋਂ ਨਾਲ।
ਹਾਂਜੀ ਹਾਂਜੀ। ਅੱਜ ਗਿਫਟ ਵੀ ਪਾ ਦੇਣੇ ਅੱਜ। ਹਾਂਜੀ ਹਾਂਜੀ।
ਤੇ ਆਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਗਾਂ 12-13 ਕਿਲੋ ਵਾਲੀ ਜੇ।
ਠੀਕ ਹੈ ਜੀ,
ਹਾਂਜੀ, ਇਹਦੇ ਥੱਲੇ 8-9 ਕਿਲੋ ਮੌਕੇ ਤੇ ਤਿਆਰ ਜੇ ਦੁੱਧ।
ਠੀਕ ਹੈ ਜੀ।
ਇਹਦੇ ਪਿੱਛੇ ਵੱਛੀ, ਇਹ ਵੀ ਤਾਜੀ ਸੂਈ ਆ।
ਇਹਦੇ ਮਗਰ ਵੀ ਵੱਛੀ ਆ ਜਿਹੜਾ।
ਹਾਂਜੀ, ਹੈ ਇਹ ਵੱਛਾ ਇਹਦੇ ਮਗਰ ਕਾਲੇ ਰੰਗ।
ਅੱਛਾ, ਇਹਦੇ ਮਗਰ ਵੱਛਾ ਆ ਜਿਹੜਾ।
ਬਾਕੀ ਚਵਾਈ ਚੂਈ ਬੜੀ ਚੰਗੀ ਇਹਦੀ ਵੀ ਗਾਂ ਦੀ, ਵੱਡੀ ਜਰਸੀ ਆ।
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ, ਦੂਰ ਦੂਰ ਜਿਹੜਾ ਥਣ ਇਹਦਾ ਵੀ।
ਹਾਂਜੀ ਹਾਂਜੀ। ਬਾਕੀ ਧਾਰਾ ਮਾਰ ਕੇ ਵਿਖਾ ਦਿੰਦੇ ਆ ਵੱਛੀ ਦੀਆਂ।
ਆਹ ਕਾਲਾ ਵੱਛਾ ਜੀ ਇਹਦਾ,
ਇਹਦਾ ਕਾਲਾ ਜਿਹਾ ਬੱਚਾ ਵਾ ਤਾਜ਼ੀਆਂ ਤਾਜ਼ੀਆਂ ਬੱਚੇ ਆਪਣੇ ਕੋਲ ਜਾਂ ਮਿਲੂਗੀ ਗੱਭਣ ਜਾਂ ਇੱਕ ਦੋਵਾਂ ਦਿਨਾਂ ਦੀ ਸੂਈ ਮਿਲੂਗੀ।
ਇਹ ਵੀ ਤਾਜੀ ਸੂਈ ਹੈ ਜੀ। ਹਾਂਜੀ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀ 12-13 ਕਿਲੋ ਹੱਸ ਕੇ।
ਚਲੋ 12 13 ਕਿਲੋ ਬਣਨਾ ਚਾਹੀਦਾ ਇਹਨੂੰ।
ਤੇ ਇਹਦਾ ਮੁੱਲ?
ਬੱਚੀ ਸੀਲ ਠੰਡੀ ਇਹ ਵੀ।
ਮੈਂ ਤਾਂ ਇਹਦਾ ਵੀ ਮੁੱਲ 36 ਕਰ ਲਈਏ।
ਕਰ ਦਈਏ ਵਿੱਚ ਮਾਨ।
ਇਹ ਵੀ 36 ਜਾਣ ਤੋਂ 33 ਦੀ, 33 ਦੀ ਜਾਣ ਦੋ ਇਹ ਵੀ, 33 33 ਦੀਆਂ ਜਾਣ ਦੋ ਵੱਛੀਆਂ ਅੱਜ।
33 ਦੀ, 33 33 ਵਾਲਾ ਕੰਮ ਚੱਲੂਗਾ ਅੱਜ। ਠੀਕ ਆ।
ਹਾਂਜੀ, ਮੈਂ ਨਾ ਛੋਟੇ ਭਾ ਆ ਗਏ ਜਿਹੜੇ ਹੱਥਾਂ 'ਚ ਨਹੀਂ ਜਿੱਦਾਂ ਖੋਹਦੇ ਮੰਡੀ 'ਚ ਚੀਜ਼ਾਂ, ਅੱਜ ਉਹ ਚੀਜ਼ਾਂ ਵੀ ਹੈਗੀਆਂ ਆਪਣੇ ਕੋਲ।
ਤੇ ਹੁਣ ਥੋੜੇ, ਹਾਂਜੀ ਹਾਂਜੀ, ਠੀਕ ਆ।
ਹਾਂਜੀ, ਮੁੱਲ ਛੋਟਾ ਅੱਜ ਤੇ 5 ਸਟਾਰ ਦੇ ਦੇਣੀਆਂ ਫਰਿੱਜਾਂ ਹੀ ਤੇ, ਜਿੱਦਾਂ ਦੀਵਾਲੀ ਤੇ ਆਫਰਾਂ ਨਹੀਂ ਲਾਉਂਦੇ ਦੁਕਾਨਾਂ ਵਾਲੇ, ਅੱਜ ਉਹ ਚੀਜ਼ਾਂ ਹੀ ਆਪਣੇ ਕੋਲ ਵੀ।
ਆ ਗੱਬਣਾ ਹੈ। ਅੱਛਾ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ।
ਇਹ ਵੀ ਨਾੜੂ ਤੇ ਬੱਚਾ ਵਾ, ਇਹਦੇ ਪਿੱਛੇ ਵੀ ਵੱਛੀ ਆ।
ਅੱਛਾ, ਤੋਰ ਦੋ ਫਿਰ ਇਹਨੂੰ।
ਹਾਂਜੀ, ਇਹਦੇ ਪਿੱਛੇ ਜਰਸੀ ਵੱਛੀ ਆ ਗਈ ਆ।
ਆਇਓ ਚਲੋ।
ਇਹਦਾ ਬੱਚਾ ਉਹ ਉੱਧਰ ਬੱਚਾ।
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ।
ਇਹ ਵੀ ਕੱਲ ਦੀ ਸੂਈ ਜੇ।
ਆਹ ਵੱਛੀ ਇਹਦੀ।
ਹਾਂਜੀ ਹਾਂਜੀ,
ਬੱਚੇ ਬਿਲਕੁਲ ਤਾਜ਼ੇ ਹੀ ਆ ਜਿਹੜੇ ਕਈ ਵਾਰੀ ਜਦੋਂ ਸਫ਼ਰ ਸੁਫਰ ਚ ਆਉਂਦੀਆਂ ਵਾ, ਦਿਹਾੜੀ ਡੰਗ ਪਹਿਲਾਂ ਸੂ ਪੈਂਦੀਆਂ ਵਾ,
ਮੈਂ ਨਾ ਨਾੜੂ ਨਾਲ ਹੀ ਹੋਣਗੇ ਬੱਚਿਆਂ ਦੇ। ਹਾਂਜੀ,
ਆ ਫਿਰ ਬੱਚਾ ਆਏ ਨਾੜੂ ਨਾਲ
ਸਫ਼ਰ ਸੁਫਰ ਕਰਕੇ ਜਦੋਂ ਗੱਡੀ 'ਚ ਚੜ੍ਹਦੀਆਂ ਵਾ, ਤਾਜ਼ੇ ਬੱਚੇ ਸਾਰੇ ਬਿਲਕੁਲ।
ਇਹਦੇ ਮਗਰ ਵੀ ਵੱਛੀ ਜੇ ਆ ਗਈ। ਵੱਛੀਆਂ ਅੱਜ ਦੇ ਮੇਲੇ ਲੁੱਟਣ ਵਾਲੀ ਗੱਲ ਆ, ਤੇ ਇੰਨੀਆਂ ਵੱਛੀਆਂ ਆਈਆਂ ਨਹੀਂ ਕਦੀ ਆਪਣੇ ਕੋਲ, ਪਹਿਲਾ ਚਾਂਸ ਹੀ ਆ ਵੀ ਅੱਜ 6-7 ਵੱਛੀਆਂ ਆ ਗਈਆਂ।
ਅੱਜ ਜਿੰਨੀਆਂ ਸੂਈਆਂ ਜ਼ਿਆਦਾਤਰ ਵੱਛੀਆਂ ਹੀ ਆ ਮਗਰ, ਇੱਕ ਅੱਧੀ
ਹਾਂਜੀ ਹਾਂਜੀ,
ਬਹੁਤ
ਮਗਰ ਹੀ ਵੱਛਾ ਵਾ।
ਵੇਖੋ ਚੀਜ਼ਾਂ
ਠੰਡੀ ਠੰਡੀ ਇਹ ਵੀ।
ਠੀਕ ਹੈ ਜੀ,
ਲਾ ਦੇ ਮੜੀ
ਲੈ ਜਾਓ ਲੈ ਜਾਓ। ਬਾਕੀ ਆਈ ਚਲਾਈ ਆਈ ਚਲਾਈ ਪਸ਼ੂਆਂ ਦੀ ਲੱਗੀ ਰਹਿੰਦੀ ਆ। ਇਹਦਾ ਫਿਰ ਮੁੱਲ ਜਾਇਜ਼ ਜਿਹਾ ਹੀ, ਬਿਲਕੁਲ ਹੁਣ ਜਾਇਜ਼ ਪੂਰਾ।
ਜੈ ਜੈ ਪਾ ਦੀ, ਲਾ ਦਈਏ ਦੀਵਾਲੀ ਬੰਪਰ ਪਹਿਲਾ ਮਹੀਨਾ ਕ।
ਮੈਂ ਕਿਹਾ ਦੀਵਾਲੀ ਬੰਪਰ ਸਾਰੇ ਲੋਹੜੀ ਬੰਪਰ ਵਿੱਚੇ ਕਰ ਦਈਏ ਸਾਰੇ।
ਮੈਂ ਨਾ ਗਾਂ ਦਾ ਮੁੱਲ ਭਾਵੇਂ ਇਹਦਾ 32 ਕਰ ਲਈਏ ਭਾਵੇਂ 33, ਜਾਨ ਦੀ 25 ਦੀ,
ਹਾਂਜੀ, 25,000 ਦੀ।
ਪਰ ਦਿੰਦਾ ਨਹੀਂ ਕੋਈ 14 15 ਕਿਲੋ ਇਹ।
25,000 ਦੀ ਦੇ ਦੇਣੀ। ਦਿੰਦਾ ਕੋਈ ਨਹੀਂ ਆ, ਭਾਵੇਂ ਕਿੰਨੀਆਂ ਦੁਕਾਨਾਂ ਵੀਡੀਓ ਰੋਜ਼ ਪਾਉਂਦੇ, ਕੋਈ ਦਿੰਦਾ ਨਹੀਂ ਆ ਤਾਜ਼ੀਆਂ ਸੂਈਆਂ ਵੱਛੀਆਂ, ਪਰ ਦਵਾਂਗੇ ਆਪਾਂ।
ਅੱਛਾ, ਤੇ ਦੁੱਧ ਕਿੰਨਾ ਚਵਾਈ ਜਾਊਗੀ?
ਉਹ 15 ਕਿਲੋ ਪਾਊਗੀ ਬਸ।
15 ਕਿਲੋ ਪਾਊਗੀ ਬੌਲਾ, 8-9 ਕਿਲੋ ਤਿਆਰ ਮੌਕੇ ਤੇ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਇਹ ਵੀ ਕਾਲੀ ਜਰਸੀ ਆ ਗਈ, ਇਹ ਵੀ ਤਾਜ਼ੀ ਸੂਈ, ਨਾੜੂ ਦੇ ਬੱਚਾ ਪਿੱਛੇ ਵੱਛੀ।
ਤੇ ਆ ਜਿਹੜੀ ਹੁਣ, ਠੀਕ ਆ, ਇਹਦੇ ਮਗਰ ਵੀ ਵੱਛੀ।
ਹਾਂਜੀ, ਬੱਚੇ ਵੱਛੀਆਂ ਸਿਰਫ ਇੱਕ ਇੱਕ ਦੋ ਦੋ ਦਿਨਾਂ ਦੀਆਂ ਸੂਈਆਂ ਦਵਾਂਗੇ ਐਤਕੀ ਨਾੜੂ ਦੇ ਬੱਚੇ।
ਤੇ ਇਹਦੇ ਕੋਲ ਬੋਲਾ ਕਿੰਨਾ ਜੇ?
ਇਹਦੇ ਤੇ ਵੀ 8 ਕਿਲੋਆਂ ਤੋਂ ਬਾਹਰ ਬੋਲਾ, ਇਹ ਵੀ 12-13 ਕਿਲੋ ਤੋਂ ਬਾਹਰ ਜਾਣੇ।
ਤੇ ਇਹ ਕਿੰਨਾ ਚਵਾਈ ਜਾਊਗੀ?
ਆਪ ਹੀ ਕਿਸੇ ਨੇ ਜ਼ਿਆਦਾ ਲਾ ਲੈਣਾ ਵੱਛੀਆਂ ਦਾ ਵੀ ਕੀ ਹਿਸਾਬ ਕਿਤਾਬ ਆ।
ਹਾਂਜੀ ਹਾਂਜੀ ਹਾਂਜੀ,
ਹਾਂਜੀ, ਇਹਦੇ ਵੱਛੀਆਂ ਐਤਕੀ ਜਿਹੜੇ ਵੀਰਾਂ ਨੇ ਸ਼ਹਿਰਾਂ 'ਚ ਪਲਾਟ ਪਲੂਟ ਲਏ ਆ, ਸ਼ਹਿਰਾਂ 'ਚ ਕੇ ਰੱਖ ਛੱਡਣ ਤੇ ਆਪਣਾ ਜਿੱਦਾਂ ਮਰਜ਼ੀ ਚਾਹ ਪਾਣੀ ਪੀਣ।
ਲੈ ਜਾ। ਘਰ ਦਾ ਚਾਹ ਪਾਣੀ ਦਾ ਨਾਲੇ ਸਾਰੀ ਜਾਣ ਤੇ ਨਾਲੇ ਹੌਲੇ ਭਾ।
ਹਾਂਜੀ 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 ਹਾਂਜੀ, ਇਹਦੇ ਪਿੱਛੇ ਵੀ ਵੱਛੀ ਜੇ।
ਆਹ ਦੱਸਿਓ ਮੈਂ
ਹਾਂਜੀ, ਇਹਨਾਂ ਬੌਲਾ ਥੋੜਾ ਵੱਧ ਪੀ ਲਿਆ ਤੇ ਵਾਹੁਣ ਡਈ।
ਆਹ ਵੱਛੀ ਬੈਠੀ ਜੇ ਇਹਦੀ।
ਹਾਂਜੀ, ਇਹ ਵੀ ਨਾੜੂ ਤੇ ਮਗਰ।
ਠੀਕ ਹੈ, ਚਲੋ ਕੋਈ ਨਹੀਂ, ਬੈਠੀ ਰਹਿਣ ਦੋ।
ਹਾਂਜੀ,
ਤੇ ਇਹਦਾ ਫਿਰ ਮੁੱਲ
ਮੁੱਲ ਤੇ ਗਾਂ ਜਿੱਦਾਂ 14-15 ਕਿਲੋ ਵਾਲੀ ਚੀਜ਼ ਤੇ ਕਰਨਾ 35 ਕਰ ਲਈਏ ਇਹਦਾ,
ਕਰੀਏ ਇਹਦਾ ਵੀ ਜਾਇਜ਼ ਜਿਹਾ, ਬਸ ਬੰਪਰ ਹੀ ਲਾ ਦਈਏ ਇਹਦਾ।
ਬੰਪਰ ਹੀ ਲਾ ਦਈਏ।
ਹਾਂਜੀ,
25 ਚੋਂ ਮਾਣ ਤਾਣ ਕਰਾਂਗੇ ਇਹਦਾ।
24 ਦੀ?
23 ਦੀ।
23,000 ਦੀ।
23 ਦੀ।
ਉਹ ਦਿੰਦਾ ਨਹੀਂ 15 ਕਿਲੋ ਵਾਲੀ।
15 ਕਿਲੋ ਵਾਲੀਆਂ ਕੋਈ ਦਿੰਦਾ ਨਹੀਂ 23 23 ਦੀਆਂ, ਪਰ ਦਵਾਂਗੇ।
ਠੀਕ ਹੈ।
ਵੀਰਾਂ ਨਾਲ ਵਾਅਦੇ ਕੀਤੇ ਵੀ ਦਵਾਂਗੇ ਤੇ ਅਸੀਂ ਦੇਣ ਵੀ ਡੇ, ਪਰ ਦੇਣੀਆਂ ਵੀ ਆ।
ਠੀਕ ਹੈ ਜੀ।
ਹਾਂਜੀ, ਹਾਂਜੀ।
ਅੱਜ ਇਹ ਆ ਵੀ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਜਿਹਨੇ ਲੁੱਟ ਲਿਆ, ਲੁੱਟ ਲਿਆ।
ਠੀਕ ਆ।
ਹਾਂਜੀ, ਹਾਂਜੀ।
ਹੁਣ ਆਹ ਗੱਭਣਾਂ ਜੇ?
ਹਾਂ, ਇਹ ਗੱਭਣਾਂ ਆ ਗਈਆਂ ਜੀ। ਉਹ ਇੱਕ ਤੋਕੜ ਗਾਂ ਵੀ ਵਿਖਾਉਂਦੇ ਆ, ਜਿੱਦਾਂ ਵੀਰਾਂ ਦੇ ਥੋੜੇ ਪੈਸੇ ਖਰਚਣੇ ਹੁੰਦੇ ਆ।
ਹਾਂਜੀ, ਹਾਂਜੀ।
ਇਹ ਸ਼ਾਇਦ ਵੱਛੀ ਆਪਣੇ ਕੋਲ ਚੰਗੀ ਵਿਖਾ ਦਿੰਦੇ ਨੇ। ਆ ਵੀ ਵੱਡੀ ਜਰਸੀ ਆ ਗਈ ਆਪਣੇ ਕੋਲ।
ਠੀਕ ਹੈ ਜੀ।
12-14 ਕੱਚੀ ਹੈ।
ਇਹ ਦਿਨ ਲੈਂਦੀ 14-15।
ਆ ਜਾ ਲੈ ਆ। ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਦੁੱਧ ਇਹ ਵੀ 12-13 ਕਿਲੋ ਵਾਲੀ ਜੀ।
ਤੇ ਇਹਦਾ
ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਇਹਦੀਆਂ।
ਮੁੱਲ ਫਿਰ ਇਹਦਾ?
ਮੁੱਲ ਤੇ ਜੇ ਵੱਛੀ ਤਿਆਰ ਹੁੰਦੀ ਤੇ ਭਾਵੇਂ 36 37 ਕਰ ਲੈਂਦੇ।
ਹਾਂਜੀ।
30 ਦੀ ਦੇ ਦਈਏ।
30 ਦੀ?
ਹਾਂਜੀ।
ਕਰ ਦਈਏ ਵਿੱਚ ਮਾਣ।
27 ਦੀ ਦੇ ਦਾਂਗੇ।
26 ਦੀ ਦੇ ਦਈਏ।
25 ਦੀ ਦੇ ਦਾਂਗੇ, ਹੋਰ ਦੱਸੋ।
ਅੱਛਾ, 25 ਦੀ ਦੇ
ਮੈਂ ਨਾ ਅੱਜ ਲਾਟਰੀਆਂ ਕੱਢਣੀਆਂ ਅੱਜ ਪੂਰੀਆਂ।
ਠੀਕ ਹੈ ਜੀ।
ਦੇ ਦਾਂਗੇ 25,000।
25 ਦੀ ਇਹ ਵੀ ਦੇ ਦੋਗੇ?
ਹਾਂਜੀ, ਆਹ ਬਾਕੀ ਪਹਿਲਾਂ ਵੱਛੀ ਆ।
ਇਹ ਗੱਭਣ ਇਹ ਵੀ?
ਇਹ ਵੀ ਗੱਭਣ, ਗੱਭਣ।
ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਵੀ 7-8 ਕਿਲੋ ਵਾਲੀ ਜੇ।
ਠੀਕ ਹੈ ਜੀ।
ਬਾਕੀ ਕੋਈ ਸੇਵਾ ਕਰੂਗਾ ਤੇ ਭਾਵੇਂ 10 ਹੀ ਕੋਈ ਚੋ ਲੇ,
ਇਹ ਠੰਡੀ ਬੜੀ ਜੇ ਪਹਿਲਣ।
8 ਕਿਲੋ ਕਰਕੇ ਅੰਦਾਜ਼ਾ ਲਈ ਵੀ 8 ਕਿਲੋ ਵੱਛੀ ਦਊਗੀ। ਪਹਿਲੇ ਪਹਿਲੇ ਫੋਨ ਵਾਲੀਆਂ, ਬਾਅਦ ਲੋਕ ਨਾਰਾਜ਼ ਬੜੇ ਹੁੰਦੇ ਵੀਰ, ਅਸੀਂ ਤੇ ਹੁਣੇ ਵੀਡੀਓ ਵੇਖੀ ਸੀ।
ਠੀਕ ਆ।
ਹਾਂਜੀ, ਮਾਲ ਹੁੰਦਾ ਭਾਣਾ ਨਾਲੋਂ
ਕਈ ਵਾਰੀ ਵੀਡੀਓ ਕਈਆਂ ਕੋਲ ਲੇਟ ਪਹੁੰਚਦੀ, 2-3 ਦਿਨ ਬਾਅਦ ਪਹੁੰਚਦੀ, ਓਨੇ ਚਿਰ ਨੂੰ ਵਿਕ ਜਾਂਦੀ ਹਾਂਜੀ, ਹਾਂਜੀ।
ਨਾਲੋਂ ਨਾਲ ਹੀ ਨਿਕਲਦਾ ਜਾਂਦਾ ਵਾ। ਬਾਕੀ ਆਪਣੇ ਕੋਲ ਰੂਟੀਨ 'ਚ ਹੀ ਮਾਲ ਹੁੰਦਾ, ਕੋਈ ਪੰਜ ਸੱਤ ਗਾਵਾਂ ਆ ਜਾਂਦੀਆਂ।
ਮਤਲਬ ਇਹ ਆ ਵੀ ਚਲੋ ਇਹ ਵਿਕ ਵੀ ਗਈਆਂ ਤਾਂ ਵੀ ਕੋਈ ਫੋਨ ਲਾਵੇ ਇੱਕ ਵਾਰੀ।
ਫੇਰਾ ਨਹੀਂ ਪੈਂਦਾ।
ਮੌਕੇ ਤੇ ਹੁੰਦੀਆਂ ਹੀ ਹੁੰਦੀਆਂ ਵਾ।
ਫੇਰਾ ਨਹੀਂ ਪੈਂਦਾ ਆਪਣੇ ਕੋਲ, ਆਪਾਂ ਨੂੰ ਕੋਈ ਫੋਨ ਕਰਕੇ WhatsApp ਕਰਦੇ, ਹਾਂਜੀ। ਆਪਾਂ ਵੀਡੀਓ ਪਾ ਦਿੰਦੇ ਆ।
ਠੀਕ ਹੈ।
ਤੁਹਾਡਾ ਵੀ 2-3 ਦਿਨ ਗੇੜਾ ਵੱਜਦਾ।
ਸਾਡਾ ਵੀ ਕਿਹੜਾ ਰੋਜ਼ ਗੇੜਾ ਲੱਗਦਾ ਵਾ।
ਹਾਂਜੀ, ਤੇ ਲੋਕ ਸਾਡੀ ਵੀਡੀਓ ਦੇ
ਵੇਟ ਕਰਦੇ ਰਹਿੰਦੇ ਆ। ਤੇ ਇਹਦਾ ਮੁੱਲ ਫਿਰ?
ਵੱਛੀ ਤੇ ਤਿਆਰ ਹੁੰਦੀ, ਭਾਵੇਂ ਇਹਦਾ 28 27 ਕਰ ਲੈਂਦੇ।
ਹਾਂਜੀ।
22 ਦੀ ਦੇ ਦਈਏ।
21 ਦੀ ਦੇ ਦਈਏ।
20 ਦੀ।
ਅੱਛਾ, 20 ਦੀ।
ਅੱਜ ਮੈਂ ਨਾ
ਅੱਜ ਪੂਰਾ ਮੇਲਾ ਪੂਰਾ ਲੱਗਾ ਕਿ ਅੱਜ।
ਲੁੱਟਣ ਵਾਲੀ ਗੱਲ। ਹਾਂਜੀ, ਬੜੇ 20,000 ਦੀ ਵੱਛੀ ਕੋਈ ਦੇ ਦਿੰਦਾ ਸ਼ਾਹ ਜੀ, ਵੇਖੋ ਪਾਲ ਕੇ ਕੋਈ।
ਗੱਭਣ ਏ। ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ
ਇਹੋ ਜਿਹੀ ਵੱਛੀ ਦਾ ਤੇ 35-35, 40-40 ਹਜ਼ਾਰ ਰੁਪਈਆ ਖਰਚਾ ਆ ਜਾਂਦਾ ਪਾਲਣ ਤੇ ਸ਼ਾਹ ਜੀ। ਹਾਂਜੀ, ਜਿਹੜੇ ਭਾਅ ਦੀਆਂ ਆਪਾਂ ਵੱਛੀਆਂ ਦੇਣ ਡੇ ਨੇ ਤੇ ਵੀਰਾਂ ਨੇ ਘਰ ਜਾਨਵਰ ਰੱਖੇ ਆ।
ਹਾਂਜੀ।
ਪੂਰਾ ਖਰਚਾ ਕੱਢ ਕੇ ਵੇਖ ਲੈਣ ਦੋ ਵੀ ਇੱਕ ਵੱਛੀ ਛੋਟੀ ਤਿਆਰ ਕਰਨ ਤੇ ਕਿੰਨੇ ਖਰਚਾ ਆਉਂਦਾ ਵਾ।
ਹਾਂਜੀ, ਹਾਂਜੀ, ਇਹ ਤੇ ਗੱਲ ਤੁਹਾਡੀ ਸਹੀ ਜੀ।
ਹਾਂਜੀ।
ਹੁਣ ਜਿਹੜੀ ਆ ਵੀ ਤੋਰ ਦੋ ਫਿਰ।
ਇਹ ਵੀ ਹਲਕੀ ਬਹੁਤ ਠੰਡੀ ਜੀ।
ਇਹ ਤੋਕੜ ਆ।
ਧਾਰਾਂ ਧੂਰਾਂ ਮਾਰ ਕੇ ਵਿਖਾ ਦਿਓ, ਇਹ ਸੂਈ ਨੂੰ ਹੋ ਗਏ 4-5 ਮਹੀਨੇ, ਬੱਚਾ ਨਹੀਂ ਜੇ।
ਠੀਕ ਆ।
ਹਾਂਜੀ।
ਠੰਡੀ ਸੀਲ ਆ ਉਸ ਤਰ੍ਹਾਂ।
ਚਵਾਈ ਚਵੂਈ ਬੜੀ ਚੰਗੀ ਜੀ।
ਪਿਛਲੇ ਥਣਾਂ ਚ ਦਿਖਾ ਦਿਓ।
ਪਿਛਲੇ ਤੋਂ ਵਿਖਾ ਦਿਓ।
ਅਜੇ ਪਸਮੀ ਨਹੀਂ, ਉਦਾਂ ਹੀ ਆ।
ਅਜੇ ਗਾਂ ਪਸਮੀ ਨਹੀਂ, ਉਦਾਂ ਧਾਰਾਂ ਮਾਰ ਕੇ ਹੁਣ ਥਣ ਬਹੁਤ ਚੰਗਾ ਸ਼ਾਹੀ ਇਹ ਸ਼ਹਿਰ ਵੱਛੀ ਦਾ।
ਚਲੋ ਤੋਰ ਦੋ ਫਿਰ ਇਹਨੂੰ। ਦੁੱਧ ਕਿੰਨਾ ਜੀ ਇਹਦੇ ਕੋਲ ਪੱਕਾ?
5, 5.5 ਕਿਲੋ ਲਾ ਲਓ, ਜੇ ਕੋਈ ਵੀਰ ਕੋਈ ਸੇਵਾ ਕਰੂ, ਦੁੱਧ 8-9 ਕਿਲੋ ਦੇਈ ਜਾਊਗੀ।
ਠੀਕ ਹੈ ਜੀ।
ਹਾਂਜੀ, ਬਾਕੀ ਉਹਨਾਂ ਟੀਕਾ ਲਵਾਇਆ ਵਾ, ਅੱਗੇ ਹੁਣ ਕਿਸੇ ਦੀ ਕਿਸਮਤ ਤੇ ਨਿਕਲਦੀ, ਆਪਾਂ ਗਰੰਟੀ ਨਹੀਂ ਦਿੰਦੇ।
ਠੀਕ ਹੈ ਜੀ।
ਟੀਕਾ ਲੱਗਾ ਇਹਨੂੰ, ਡੇਢ ਕੁ ਮਹੀਨਾ ਹੋ ਗਿਆ, ਪਰ ਗਰੰਟੀ ਆਪਣੀ ਕੋਈ ਨਹੀਂ। ਬਾਕੀ ਵੱਛੀ ਆਉਣ ਵਾਲੇ ਟਾਈਮ 'ਚ ਤਿਆਰ ਹੋਈ, ਫੇਰ ਭਾਵੇਂ ਕੋਈ 40-45 ਹਜ਼ਾਰ ਦੀ ਵੱਛੀ ਤਿਆਰ ਕਰਕੇ ਵੇਚ ਲੇ। ਦੇਖੋ ਕੀ ਚੀਜ਼ ਹੈ ਵੱਛੀ।
ਤੇ ਇਹਦਾ ਫਿਰ ਮੁੱਲ?
ਮੁੱਲ ਤੇ ਜੇ ਵੱਛੀ ਦੇ ਪਿੱਛੇ ਬੱਚਾ ਬੁੱਚਾ ਹੁੰਦਾ ਤਾਂ ਭਾਵੇਂ 25 ਕਰ ਲੈਂਦੇ।
ਹਾਂਜੀ।
ਪਰ ਨਹੀਂ, ਆਪਾਂ ਨੂੰ ਭਾਅ ਨਾ ਮਿਲੀ, ਭਾਅ ਨਾ ਦੇਣੀ। ਅੱਛਾ। 15 ਦੇ ਦਈਏ।
15 ਦੀ?
ਹਾਂਜੀ।
14 ਦੀ ਦੇ ਦਈਏ।
13 ਦੀ ਦੇ ਦਾਂਗੇ।
ਅੱਛਾ, 13,000।
12 ਦੀ।
ਅੱਛਾ, 12 ਦੀ।
12,000 ਦੀ ਇਹ ਸ਼ਹਿਰ ਵੱਛੀ ਕੋਈ ਨਹੀਂ ਜੇ ਦਿੰਦਾ।
ਠੀਕ ਹੈ ਜੀ।
ਦਵਾਂਗੇ ਆਪਾਂ, ਥਣ ਕੁਆਲਿਟੀ ਵੇਖੋ ਕੀ ਆ।
ਠੀਕ ਹੈ।
ਬਾਕੀ ਸਟਾਲਿਆਂ ਦੇ ਵਿੱਚ ਭਾਵੇਂ ਦੁੱਧ ਭਾਵੇਂ 10 ਕਿਲੋ ਕਰ ਜੇ।
ਤੇ ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ
ਇੱਥੇ ਆਣ ਕੇ ਮੇਰਾ ਵੀਰ ਜਿਹੜੀਆਂ ਗੱਭਣਾਂ ਵਾ, ਪਾਸ ਕਰਕੇ ਖੜੋ, ਜਿਹੜੀਆਂ ਸੂਈਆਂ ਵਾ ਆਪਣੀਆਂ ਚੋ ਚਵਾ ਕੇ ਖੜੋ।
ਤਸੱਲੀ ਕਰਕੇ ਜੋ ਵੀ ਆ ਇੱਥੇ ਹੀ ਆਪਣੇ
ਵੀਰ ਭਾਵੇਂ ਦੂਰ ਆ, ਹਾਂਜੀ। ਸਾਈ ਬਿਆਨਾ ਆਪਣਾ ਪਾ ਦਿਓ, ਵੀਡੀਓ ਕਾਲ ਤੇ ਆਪਣਾ ਦੋ ਡੰਗ ਇੱਥੇ ਮਾਲ ਚਵਾ ਲਓ।
ਠੀਕ ਹੈ ਜੀ।
ਹਾਂਜੀ, ਇੱਥੇ ਧੋਖਾ ਧੜੀ ਕੋਈ ਨਹੀਂ ਆ।
ਠੀਕ ਹੈ।
ਬਾਕੀ ਤੁਹਾਨੂੰ ਪਤਾ ਜਿਹੜੇ ਧੋਖੇ ਕਰਨ ਵਾਲੇ ਕੰਮ ਆ, ਉਹ ਇੰਨਾ ਟਾਈਮ ਚੱਲਦੇ ਨਹੀਂ, ਨਹੀਂ ਤੇ ਤੁਸੀਂ ਸਾਡੀਆਂ ਚੈੱਕ ਕਰਕੇ ਵੇਖ ਸਕਦੇ ਪੁਰਾਣੀਆਂ ਵੀਡੀਓ।
ਹਾਂਜੀ, ਹਾਂਜੀ।
15-15, 20-20 ਗਾਵਾਂ ਆਪਣੀਆਂ ਹਰ ਵੀਡੀਓ 'ਚ ਪੈਂਦੀਆਂ।
ਹਾਂਜੀ, ਹਾਂਜੀ।
ਜੇ ਅਸੀਂ ਕਿਸੇ ਨੂੰ ਚੰਗਾ ਜਾਨਵਰ ਦਿੰਦੇ ਆ, ਸਾਡਾ ਤਾਂ ਹੀ ਮਾਲ ਵੀਰਾਂ ਦੀ
ਸਪੋਰਟ ਦੇ ਨਾਲ ਜਾਂਦਾ।
ਕਰਕੇ ਵਿਕਣ ਡਿਆ ਵਾ।
ਹਾਂਜੀ, ਹਾਂਜੀ।
ਹਾਂਜੀ। ਇਹ ਵੀਰਾਂ ਦੀ ਸਪੋਰਟ ਹੈ, ਤਾਂ ਹੀ ਇੰਨਾ ਮਾਲ ਆਪਣਾ ਵਿਕਣ ਡਿਆ, ਬਾਬਾ ਬੁੱਢਾ ਸਾਹਿਬ ਦੀ ਕਿਰਪਾ ਵਾ।
ਠੀਕ ਹੈ ਜੀ।
ਹਾਂਜੀ।
ਚਲੋ ਬਾਕੀ ਜੋ ਵੀ ਆਪਣਾ ਇੱਥੇ ਆ ਕੇ ਤਸੱਲੀ ਕਰਕੇ ਵੇਖ ਚਾਖ ਕੇ ਤੇ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖੜੋ ਜੀ।
ਸਾਰੀਆਂ ਭਾਅ ਜਾਇਜ਼ ਆ,